ਅਸੀਂ ਖੜੇ ਹਾਂ Sangrur ਤੋਂ ਜਿਹੜੇ ਐਨ ਐਚ ਸੱਤ ਹਾਈਵੇ ਤੇ, ਜਿਹੜੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਵੱਡਾ ਜਿਹੜਾ ਹਾਦਸਾ ਵਾਪਰਨ ਤੋਂ ਬਚਾਅ ਹੋਇਆ। ਤੁਸੀਂ ਦੇਖ ਰਹੇ ਹੋ ਕਿ ਸਾਹਮਣੇ ਇੱਕ ਜਿਹੜਾ ਅਥਨੋਲ ਦਾ ਜਿਹੜਾ ਟੈਂਕਰ ਹੈ ਉਹ ਪਲਟਿਆ ਹੋਇਆ। ਜਿਹੜੇ ਬਚਾਅ ਕਾਰਜਾਂ ਦੇ ਵਿੱਚ ਇੰਡੀਅਨ ਆਇਲ ਦੇ ਕਰਮਚਾਰੀ ਜਿਹੜੇ ਇੱਥੇ Sangrur ਇੰਡੀਅਨ ਦੀ ਰਿਫਾਈਨਰੀ ਹੈ ਜਿਹੜੀ ਉਹ ਲੱਗੀ ਹੋਈ ਹੈ, ਉਹਨਾਂ ਦੇ ਕਰਮਚਾਰੀ ਨੇ ਜਿਹੜੇ ਉਹ ਉੱਥੇ ਪਹੁੰਚੇ ਹੋਏ ਨੇ। ਲਗਾਤਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਿਹੜੀਆਂ ਆ ਰਹੀਆਂ ਨੇ, ਚਾਰ ਗੱਡੀਆਂ ਇੱਥੇ ਇਸ ਕਾਰਜ ਦੇ ਵਿੱਚ ਰੱਖੀਆਂ ਹੋਈਆਂ ਨੇ, ਕਿਉਂਕਿ ਜਿਹੜਾ ਕੋਈ ਵੀ ਅ- ਅਣਸੁਖਾਵੀਂ ਘਟਨਾ ਜਿਹੜੀ ਵਾਪਰ ਨਾ ਸਕੇ, ਕਿਉਂਕਿ ਜਿਹੜੀ ਇਹ ਤੁਹਾਨੂੰ ਝੱਗ ਦਿੰਦੀ ਹੈ, ਇੱਕ ਫੋਮ ਦੀ ਲੇਅਰ ਬਣ ਜਾਣੀ ਹੈ ਕਿ ਜਿਹੜੀ ਅੱਗ ਹੈ ਉਹ ਅੱਗੇ ਤੱਕ ਨਾ ਫੈਲ ਸਕੇ। ਤੁਹਾਨੂੰ ਅਸੀਂ ਜਿਹੜੀਆਂ ਤਸਵੀਰਾਂ ਤੇ ਤੁਸੀਂ ਦੇਖੋ ਕਿ ਦ- ਜਿਹੜੀ ਪੰਜਵੀਂ ਗੱਡੀ ਜਿਹੜੀ ਫਾਇਰ ਬ੍ਰਿਗੇਡ ਦੀ ਪਹੁੰਚ ਚੁੱਕੀ ਹੈ। ਅ, ਮੈਂ ਕੈਮਰਾ ਪਰਸਨ ਨੂੰ ਕਿ ਤੁਹਾਡਾ ਸਾਈਡ ਤੇ ਜ਼ਰੂਰ ਆਵੇ, ਕਿਉਂਕਿ ਅ, ਕਿਸੇ ਵੀ ਤਰ੍ਹਾਂ ਦਾ ਕਾਰਜ ਜਿਹੜਾ ਅ, ਬਚਾਅ ਕਾਰਜ ਨੇ ਉਹਨਾਂ ਦੇ ਵਿੱਚ ਵਿਘਨ ਨਾ ਪੈ ਸਕੇ। ਗੱਡੀਆਂ ਨੇ ਜਿਹੜੀਆਂ ਲਗਾਤਾਰ ਆ ਰਹੀਆਂ ਨੇ, ਉੱਧਰ ਮੁਲਾਜ਼ਮ ਨੇ ਜਿਹੜੇ ਉਹ ਲਗਾਤਾਰ ਅ, ਬਚਾਅ ਕਾਰਜਾਂ ਦੇ ਵਿੱਚ ਲੱਗੇ ਹੋਏ ਨੇ। ਪੂਰਾ ਜਿਹੜਾ ਪ੍ਰਸ਼ਾਸਨ ਹੈ ਉਹ ਇੱਥੇ ਪਹੁੰਚਿਆ ਹੋਇਆ, ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ, ਕਿਉਂਕਿ ਜਿਹੜੀ ਟ੍ਰੈਫਿਕ ਹੈ ਉਹਨੂੰ ਡਿਵਾਈਡ ਕਰਨ ਦੇ ਵਿੱਚ ਅ, ਜਿਹੜੀ ਮਦਦ ਕਰ ਰਹੇ ਨੇ, ਤੇ ਦੂਜੇ ਪਾਸੇ ਜਿਹੜੇ ਕਰਮਚਾਰੀ ਨੇ ਉਹ ਇਸ ਬਚਾਅ ਕਾਰਜਾਂ ਦੇ ਵਿੱਚ ਲੱਗੇ ਹੋਏ ਨੇ। ਸਾਡੇ ਨਾਲ ਅ, ਜਿਹੜੇ ਅਧਿਕਾਰੀ ਜੁੜੇ ਨੇ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਗੁਰਤੇਜ ਸਿੰਘ।
ਗੁਰਤੇਜ ਸਿੰਘ ਜੀ, ਇਹ ਜਿਹੜੀ ਕਿਸ ਚੀਜ਼ ਦੀ ਅ, ਕਿੰਨੀ ਖਤਰਨਾਕ ਹੈ ਜਿਹੜੀ ਇਥਨੋਲ ਹੈ?
ਇਹ ਅਥਨੋਲ ਦੀ ਗੱਡੀ ਭਰੀ ਹੋਈ ਸੀ, ਜਿਹੜੀ ਕਿ ਪੈਟਰੋਲ ਦੇ ਵਿੱਚ ਮਿਕਸ ਹੁੰਦਾ ਹੈ। ਮਤਲਬ ਪੈਟਰੋਲ ਨੂੰ ਜਿਸ ਤਰ੍ਹਾਂ ਦੂਰੋਂ ਅੱਗ ਫੜਦੀ ਹੈ, ਉਸ ਤਰ੍ਹਾਂ ਹੀ ਇਹਨੂੰ ਅੱਗ ਲੱਗਦੀ ਹੈਗੀ।
ਜੀ, ਇਹਦਾ ਪੈਟਰੋਲ ਦੇ ਵਿੱਚ ਜਿਹੜਾ ਮਿਕਸ ਕੀਤਾ ਜਾਂਦਾ ਕੈਮੀਕਲ, ਉਹੀ ਇਥਨੋਲ ਕਿਹਾ ਜਾਂਦਾ ਨਾ?
ਹਾਂ, ਉਹੀ ਅਥਨੋਲ ਹੈਗਾ।
ਤੁਸੀਂ ਅ, ਕਿੰਨੇ ਟਾਈਮ 'ਚ ਇੱਥੇ ਪਹੁੰਚ ਗਏ? ਕਿੰਨੇ ਕੁ ਟਾਈਮ ਦਾ ਜਿਹੜਾ ਹਾਦਸਾ ਹੈ?
ਠੀਕ ਨੇ, ਜਿੱਦਾਂ ਹੀ ਸਾਨੂੰ ਤੇ ਗੱਡੀ ਦਾ ਪਤਾ ਲੱਗਿਆ ਕਿ ਇੱਦਾਂ ਗੱਡੀ ਪਲਟੀ ਹੈ ਕਿ ਨਿਊਜ਼ ਮੀਡੀਆ, ਉਸੇ ਟਾਈਮ ਆਪਣੀ ਇਮੀਡੀਏਟ ਐਕਸ਼ਨ ਕਰਕੇ ਅਸੀਂ ਇਹ ਪਹੁੰਚੇ, ਨਾਲ ਹੀ ਫਾਇਰ ਬ੍ਰਿਗੇਡ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਇਹਦੀ ਇਨਫੋਰਮੇਸ਼ਨ ਦਿੱਤੀ ਤਾਂ ਕਿ ਸਭੀ ਸਪੋਰਟਸ ਦਸਤੇ ਔਰ ਬੁਲਾਏ ਇੱਥੇ, ਔਰ ਨਾਲ ਹੀ ਅਸੀਂ ਆਪਣਾ ਜਿੰਨਾ ਵੀ ਫੋਮ ਤੋਂ ਲੈ ਕੇ ਮਟੀਰੀਅਲ ਲੈ ਕੇ ਅਸੀਂ ਸਾਰਾ ਲੈ ਕੇ ਪਹੁੰਚੇ ਹਾਂ, ਤਾਂ ਕਿ ਜਿਹੜਾ ਅਥਨੋਲ ਇੱਥੇ ਲੀਕ ਕੀਤਾ ਤਾਂ ਉਹਦੇ 'ਤੇ ਲੇਅਰ ਬਣਾਈ ਹੈ ਜਲਦੀ ਜਲਦੀ, ਤਾਂ ਕਿ ਅੱਗ ਨਾ ਲੱਗ ਸਕੇ।
ਹੂੰ ਹੂੰ
ਜਿਵੇਂ ਕਿ ਆਮ ਟੈਂਕਰਾਂ ਨੂੰ ਐਕਸੀਡੈਂਟ ਹੋਣ ਤੋਂ ਬਾਅਦ ਇੱਕ ਅੱਗ ਲੱਗਣ ਦਾ ਬਹੁਤ ਜ਼ਿਆਦਾ ਖਤਰਾ ਹੈ, ਕਿਉਂਕਿ ਜੋ ਵੀ ਗੱਡੀਆਂ ਕ੍ਰਾਸ ਕਰਦੀਆਂ ਸਲੈਂਸਰਾਂ ਦੇ ਨਾਲ ਚੰਗਿਆੜੀ ਨਿਕਲਦੀ ਆ, ਉਹਦੇ ਨਾਲ ਅੱਗ ਲੱਗਣ ਦੇ ਜ਼ਿਆਦਾ ਚਾਂਸ ਹੈਗੇ।
ਹੂੰ ਇਹ ਜਿਵੇਂ ਸਰ ਆਪਾਂ ਗੱਲ ਕਰਦੇ ਹਾਂ, ਜਿਹੜੇ ਇਹ ਕੈਮੀਕਲ ਉੱਤੇ ਝੱਗ ਦੀ ਜਿਹੜੀ ਫੋਮ ਬਣਾਉਣ ਦੀ, ਲੇਅਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਨੂੰ ਹੁਣ ਕਿੰਨਾ ਟਾਈਮ ਜਿਹੜੀ ਇਸ ਚੀਜ਼ ਦੀ ਲੋੜ ਪਊਗੀ? ਕਿਉਂਕਿ ਜਿੰਨਾ ਚਿਰ ਜਿਹੜਾ ਟੈਂਕਰ ਆ ਜਾਂ ਇਹ ਲੀਕ ਹੋ ਜਾਣਾ ਹੈ ਕਿ ਜਾਂ ਇਹਨੂੰ ਕਰੇਨਾਂ ਬੁਲਾਈਆਂ ਗਈਆਂ ਨੇ ਇਹਨੂੰ ਸਿੱਧਾ ਕਰਨ ਵਾਸਤੇ।
ਇਹ ਕਿਉਂਕਿ ਟੈਂਕ ਦੇ ਵਿੱਚੋਂ ਲਗਾਤਾਰ ਲੀਕ ਹੋ ਰਿਹਾ, ਉਹ ਜਿੰਨਾ ਵੀ ਝੱਗ ਦੇ ਉੱਤੇ ਮਿਕਸਿੰਗ ਹੋ ਰਹੀ ਆ, ਉਹਨੂੰ ਓਨਾ ਚਿਰ ਅਸੀਂ ਕਵਰ ਕਰਦੇ ਰਹਾਂਗੇ। ਜਦ ਤੱਕ ਹਾਈਡਰਾ ਵਗੈਰਾ ਨਹੀਂ ਪਹੁੰਚ ਜਾਂਦੇ, ਗੱਡੀ ਸਿੱਧੀ ਨਹੀਂ ਹੋ ਜਾਂਦੀ, ਤਦ ਤੱਕ ਇਹਦੀ ਕਾਰਵਾਈ ਅਸੀਂ ਕਰਦੇ ਰਹਾਂਗੇ।
ਹੂੰ ਜੀ ਬਿਲਕੁਲ ਜੀ, ਇਹ ਤੁਸੀਂ ਇਹ ਸਾਡੇ ਨਾਲ ਅਧਿਕਾਰੀ ਨੇ ਜਿਨ੍ਹਾਂ ਨੇ ਇੰਡੀਅਨ ਆਇਲ ਤੋਂ ਆ ਕੇ ਵੱਡਾ ਉਪਰਾਲਾ ਕੀਤਾ। ਤੁਸੀਂ ਦੇਖੋ ਕਿ ਕਿੱਡੀ ਦੂਰ ਤੱਕ, ਜਿੱਥੇ ਤੱਕ ਜਿਹੜੀ ਇਸ ਦੀ ਲੀਕਿੰਗ ਗਈ ਹੈ, ਇਥਨੋਲ ਫੈਲਿਆ, ਉੱਥੇ ਤੱਕ ਇਹਨਾਂ ਤੋਂ ਕੋਸ਼ਿਸ਼ ਕੀਤੀ ਗਈ ਹੈ, ਕੈਮੀਕਲ ਲਿਆਂਦਾ ਹੋਇਆ ਜਿਹਦੇ ਨਾਲ ਇੱਕ ਪਰਤ ਬਣਾ ਕੇ ਅ, ਜਿਹੜੀ ਇਹ ਕਿਸੇ ਅਦ- ਅਣਸੁਖਾਵੀਂ ਘਟਨਾ ਤੋਂ ਬਚਾਅ ਹੋ ਸਕੇ, ਕਿਉਂਕਿ ਜਿ- ਜਿਹੜਾ ਇਥਨੋਲ ਹੈ ਇਹ ਤੁਹਾਨੂੰ ਦੱਸ ਦਈਏ ਕਿ ਪੈਟਰੋਲ ਦੇ ਵਿੱਚ ਮਿਕਸ ਹੋ ਕੇ ਗੱਡੀਆਂ ਦੇ ਵਿੱਚ ਪਾਇਆ ਜਾਂਦਾ ਹੈ। ਇਸ ਦੇ ਵਿੱਚ ਓਨਾ ਹੀ ਇਹਨੂੰ ਅੱਗ ਲੱਗਣ ਦਾ ਡਰ ਹੁੰਦਾ ਜਿੰਨਾ ਕਿ ਪੈਟਰੋਲ ਨੂੰ। ਪੈਟਰੋਲ ਦੇ ਵਿੱਚ ਮਿਕਸ ਹੋ ਕੇ ਗੱਡੀਆਂ ਦੇ ਵਿੱਚ ਪੈਂਦਾ ਹੈ ਤੇ ਉਸ ਨੂੰ ਬਚਾਉਣ ਦੇ ਲਈ ਜਿਹੜੀ ਇਹ ਪੂਰੇ ਬਚਾਅ ਕਾਰਜ ਨੇ ਜਿਹੜੇ ਉਹ ਲੱਗੇ ਹੋਏ ਨੇ। ਤੁਸੀਂ ਦੇਖੋ ਕਿ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇਸ ਟਾਈਮ ਖੜੀਆਂ ਨੇ। ਲਗਾਤਾਰ ਜਿਹੜੀ ਗੱਡੀ ਖਾਲੀ ਹੋ ਜਾਂਦੀ ਹੈ, ਉਹਨੂੰ ਨਾਲ ਦੀ ਨਾਲ ਭਰ ਕੇ ਲਿਆਇਆ ਜਾਂਦਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿੰਨਾ ਚਿਰ ਇਹ ਗੱਡੀ ਸਿੱਧੀ ਨਹੀਂ ਹੁੰਦੀ, ਇਹਦਾ ਜਿਹੜਾ ਲੀਕੇਜ ਚੱਲਦੀ ਰਹੇਗੀ। ਜਿਹੜੀਆਂ ਇਹ ਗੱਡੀਆਂ ਨੇ, ਲਗਾਤਾਰ ਬਚਾਅ ਕਾਰਜ ਨੇ ਉਹ ਚੱਲਦੇ ਰਹਿਣਗੇ। ਜਿਹੜੇ ਕਰੇਨਾਂ ਵਗੈਰਾ ਲਗਾ ਕੇ ਇਹਨੂੰ ਸਿੱਧਾ ਕੀਤਾ ਜਾਏਗਾ, ਉਸ ਤੋਂ ਬਾਅਦ ਹੀ ਇਹ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਰੋਕੀਆਂ ਜਾਣਗੀਆਂ, ਕਿਉਂਕਿ ਪ੍ਰਸ਼ਾਸਨ ਤੇ ਜਿਹੜੇ ਇੰਡੀਅਨ ਆਇਲ ਦੇ ਅਧਿਕਾਰੀ ਨੇ ਉਹ ਲਗਾਤਾਰ ਬਚਾਅ ਕਾਰਜਾਂ ਦੇ ਵਿੱਚ ਲੱਗੇ ਹੋਏ ਨੇ। ਉਹਨਾਂ ਦਾ ਕਹਿਣਾ ਕਿ ਅਸੀਂ ਓਨਾ ਚਿਰ ਇਸੇ ਜਗ੍ਹਾ ਤੇ ਰਹਾਂਗੇ ਜਿੰਨਾ ਚਿਰ ਇਸ ਚੀਜ਼ ਨੂੰ ਜਿਹੜਾ ਪੂਰੀ ਤਰ੍ਹਾਂ ਕੰਟਰੋਲ ਨਹੀਂ ਕੀਤਾ ਜਾਂਦਾ।
ਇਹ ਜੀ ਹੁਣ ਤੋਂ ਤਕਰੀਬਨ ਸਾਢੇ ਨੌ ਦਸ ਵਜੇ ਇਹ ਅ, ਜਿਹੜੀ ਹੈ ਪਲਟੀ ਹੈ ਗੱਡੀ, ਤੇ ਉਸ ਤੋਂ ਬਾਅਦ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਤਾਂ ਅ, ਮਤਲਬ ਅਸੀਂ ਇੱਥੇ ਪਹੁੰਚੇ ਹਾਂ, ਟ੍ਰੈਫਿਕ ਨੂੰ ਡਾਇਵਰਟ ਕੀਤਾ ਤੇ ਬਾਕੀ ਇਹਦਾ ਜੋ ਵੀ ਹੱਲ ਹੋ ਸਕਦਾ ਇਹਨੂੰ ਸਿੱਧਾ ਕਰਨ ਵਾਸਤੇ ਜਿਹੜੇ ਹੈ ਹਾਈਡਰਾਸ ਵਗੈਰਾ ਮੰਗਾਏ ਨੇ ਪ੍ਰਾਈਵੇਟ ਤੌਰ ਤੇ, ਤੇ ਉਹ ਆ ਰਹੇ ਨੇ।
ਕੀ ਹੈਗਾ ਇਸ ਗੱਡੀ ਦੇ ਵਿੱਚ?
ਇਹ ਐਥਨੋਲ ਦਾ ਭਰਿਆ ਹੋਇਆ ਟਰੱਕ ਦੱਸਿਆ ਜਾ ਰਿਹਾ ਤੇ ਬਾਕੀ ਅ, ਇਹਨੂੰ ਸਿੱਧਾ ਕਰਾਉਣ ਤੇ ਤੇ ਉਹ ਤੋਂ ਬਾਅਦ ਉਹ ਕਰ ਰਹੇ ਨੇ।
ਕਿੰਨੀ ਕੁ ਖਤਰਨਾਕ ਗੈਸ ਹੈ ਸਰ?
ਨਹੀਂ, ਇਹ ਤਾਂ ਟੈਕਨੀਕਲ ਬੰਦਾ ਹੀ ਦੱਸ ਸਕਦਾ ਜੀ ਕਿੰਨੀ ਖਤਰਨਾਕ ਹੈ, ਬਟ ਐਥਨੋਲ ਮਤਲਬ ਫਲੇਮੇਬਲ ਹੁੰਦਾ ਹੈ, ਅੱਗ ਫੜ ਲੈਂਦਾ ਹੁੰਦਾ ਤੇ ਬਲਾਸਟ ਵੀ ਕਰ ਜਾਂਦਾ ਹੁੰਦਾ, ਜਿੰਨਾ ਕੁ ਸਾਨੂੰ ਪਤਾ ਲੱਗਿਆ।
ਕੈਮਰਾ ਪਰਸਨ ਇਕਬਾਲ ਸਿੰਘ ਫੱਗੂ ਵਾਲਾ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.